ਧਿਆਨ ਚ ਲਿਆ, ਸਾਰਿਆਂ ਤੋਂ ਖਿਮਾ ਚਾਹੁੰਦਾ, ਧੰਨਵਾਦ ਕਰਦਾ। ਪ੍ਰਸ਼ਾਦ ਹੈ, ਲੰਗਰ ਦਾ ਪ੍ਰਸ਼ਾਦ ਹੈ, ਸਾਰੇ ਪ੍ਰਸ਼ਾਦ ਲੈ ਕੇ ਜਾਣਗੇ।
Shri Dhananjay Walia ji, M D Walia industry. Shri Dinesh Kumar ji Jain, इनको सम्मानित करेंगी अलका जैन जी, वीना जैन, अनीता जैन। मिस्टर गौरव जैन, संदीप जैन, सेक्रेटरी गौरव जी, और ये राम लक्ष्मण की जोड़ी। श्रीमती म्युनिसिपल कमेटी के प्रेसिडेंट हैं मिसेस सुजाता चावला। इस हमारे लिए बड़े गर्व की बात है कि ये इसी स्कूल की स्टूडेंट भी रही हैं। श्रीमती वीना जॉली जी, इन्हें मैं दानवीर कहूंगी तो बहुत अच्छा लगेगा। तो मैं रिक्वेस्ट भल्ला जी, धनंजय वालिया जी, आप भी आ जाओ। श्री परवीन मिसेस नीलम धीर, Missus Geeta Singla, president ਭਾਰਤ ਵਿਕਾਸ ਪਰਿਸ਼ਦ।
ਨਮਸਕਾਰ ਮੈਡਮ।
ਨਮਸਕਾਰ ਜੀ।
ਮੈਡਮ, ਅੱਜ ਸਾਨੂੰ ਪਤਾ ਲੱਗਿਆ ਤੁਸੀਂ ਇਸੇ ਸਕੂਲ 'ਚ ਪੜ੍ਹੇ ਹੋ ਤੇ ਅੱਜ ਪ੍ਰੋਗਰਾਮ ਵੀ ਸੀ, ਬਰਸੀ ਸੀ, ਕਿਸ ਤਰ੍ਹਾਂ ਲੱਗਿਆ?
ਹਾਂਜੀ, ਬਹੁਤ ਵਧੀਆ ਜੀ। ਇਹਨਾਂ ਦਾ ਉਪਰਾਲਾ ਹੈ ਕਿ ਬਹੁਤ ਵਧੀਆ ਉਪਰਾਲਾ ਜੀ ਵੀ ਹਰ ਸਾਲ ਹਰ ਸਾਲ ਇਹ ਪ੍ਰੋਗਰਾਮ ਕਰਦੇ ਨੇ ਇੱਥੇ ਭੰਡਾਰੇ ਦੇ ਰੂਪ ਵਿੱਚ ਅਤੇ ਪ੍ਰਵਚਨ ਵੀ ਹੁੰਦਾ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਇੱਥੇ ਲਾਸਟ ਦੋ ਸਾਲ ਤੋਂ ਬੁਲਾਇਆ ਜਾ ਰਿਹਾ ਜਦ ਦੀ ਮੈਂ ਪ੍ਰੈਜ਼ੀਡੈਂਟ ਬਣੀ ਹਾਂ ਅਤੇ ਮੈਨੂੰ ਬਹੁਤ ਹੀ ਬੜੀ ਖੁਸ਼ੀ ਹੈ ਇਸ ਚੀਜ਼ ਦੀ ਕਿ ਜਦੋਂ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਜਦੋਂ ਅਸੀਂ ਆਪਣੇ ਸਕੂਲ ਵਿੱਚ ਪਹੁੰਚਦੇ ਹਾਂ ਕਿ ਮੈਂ ਸੈਵਨਥ ਤੱਕ ਇਸ ਸਕੂਲ ਵਿੱਚ ਹੀ ਪੜ੍ਹੀ ਹਾਂ ਅਤੇ ਉਹ ਸਟਾਫ ਦੇਖ ਕੇ, ਸਕੂਲ ਦੀ ਇੰਪਰੂਵਮੈਂਟ ਦੇਖ ਕੇ ਬਹੁਤ ਹੀ ਵਧੀਆ ਲੱਗਦਾ ਅਤੇ ਸਟਾਫ ਸਾਰਾ ਬਹੁਤ ਹੀ ਵਧੀਆ, ਬਹੁਤ ਹੀ ਮਿਹਨਤੀ ਹੈ ਕਿ ਮੈਂ ਉਹੀ ਇਹਨਾਂ ਨੂੰ ਪੁੱਛ ਵੀ ਰਹੀ ਸੀ ਕਿ ਹਰ ਜਗ੍ਹਾ 'ਤੇ, ਹਰ ਜੈਨ ਸਕੂਲ ਵਿੱਚ ਇਸ ਤਰ੍ਹਾਂ ਹਰ ਸਾਲ ਪ੍ਰੋਗਰਾਮ ਕੀਤਾ ਜਾਂਦਾ, ਸਾਲਾਨਾ ਪ੍ਰੋਗਰਾਮ?
ਥੋੜ੍ਹਾ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਤਾਂ ਇਹ ਬਹੁਤ ਹੀ ਵੱਡਾ ਉਪਰਾਲਾ ਕਿ ਜਿਹੜਾ ਹਰ ਸਾਲ ਇੱਥੇ ਸਾਲਾਨਾ ਪ੍ਰੋਗਰਾਮ ਹੁੰਦਾ ਅਤੇ ਸਾਰੇ ਰਲ ਮਿਲ ਕੇ ਮਿਹਨਤ ਕਰਦੇ ਨੇ ਅਤੇ ਸਾਰੇ ਸਟਾਫ ਦੀ ਬਹੁਤ ਵੱਡੀ ਹਿੰਮਤ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿਸ ਤਰ੍ਹਾਂ ਲੱਗਦਾ ਹੈ, ਉਸੇ ਸਕੂਲ 'ਚ ਪੜ੍ਹੇ, ਅੱਜ ਉਸੇ ਸਕੂਲ 'ਚ ਪ੍ਰੈਜ਼ੀਡੈਂਟ ਬਣ ਕੇ ਆਏ ਤੇ ਟੀਚਰ ਵੀ ਪੁਰਾਣੇ ਮਿਲੇ ਹੋਣਗੇ?
ਹਾਂਜੀ, ਬਿਲਕੁਲ, ਟੀਚਰਸ ਪੁਰਾਣੇ ਮਿਲੇ ਨੇ।
ਠੀਕ ਹੈ।
ਲਾਸਟ ਈਅਰ ਚੀਮਾ ਸਾਹਿਬ ਵੀ ਪਹੁੰਚੇ ਸੀਗੇ ਅਤੇ ਉਹ ਵੀ ਇਸੇ ਸਕੂਲ ਵਿੱਚ ਪੜ੍ਹ ਕੇ ਗਏ ਨੇ।
ਹਾਂਜੀ ਜੀ। ਕੀ ਨਾਮ ਹੈ ਜੀ ਸਕੂਲ ਦਾ?
ਸਹੀ ਹੈ ਮੈਡਮ।
ਹਰਪਾਲ ਚੀਮਾ ਜੀ ਇਹਨਾਂ ਦੀ ਸਕੂਲ ਦੀ ਦੂਜੀ ਬ੍ਰਾਂਚ ਪੜ੍ਹ ਕੇ ਗਏ ਨੇ।
ਜੀ। ਹਾਂਜੀ, ਉਹ ਦੂਸਰੀ ਬ੍ਰਾਂਚ ਵਿੱਚ ਪੜ੍ਹ ਕੇ ਗਏ ਨੇ ਜੀ।
ਉਹ ਇਸ ਟਾਈਮ ਕੀ ਅਹੁਦੇ 'ਤੇ ਨੇ ਪੰਜਾਬ ਸਰਕਾਰ 'ਚ?
ਹਾਂਜੀ, ਉਹ ਫਾਈਨਾਂਸ ਮਿਨਿਸਟਰ ਨੇ ਜੀ।
ਬਿਲਕੁਲ ਠੀਕ ਹੈ।
ਹਾਂਜੀ ਹਾਂਜੀ ਅਤੇ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ ਜਿਹੜਾ ਕਿ ਕਰਦੇ ਨੇ ਅਤੇ ਬਹੁਤ ਪ੍ਰਾਊਡ ਫੀਲ ਹੁੰਦਾ ਜਿਹੜੇ ਸਾਡੇ ਸੰਤੋਸ਼ ਸਰ ਨੇ, ਪਰਸਨਲੀ ਵੀ ਸਾਡੇ ਨਾਲ ਫੈਮਿਲੀ ਪ੍ਰੋ ਹੈਗੇ ਨੇ, ਇਹਨਾਂ ਦੇ ਲਿੰਕ ਨੇ ਅਤੇ ਬਹੁਤ ਹੀ ਵਧੀਆ ਉਪਰਾਲਾ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਵੀ ਪ੍ਰਾਊਡ ਹੈ ਕਿ ਜਦੋਂ ਵੀ ਅਸੀਂ ਮੈਮ ਨੂੰ ਬੁਲਾਉਂਦੇ ਹਾਂ ਤਾਂ ਮੈਡਮ ਹਰ ਟਾਈਮ ਸਾਡੇ ਲਈ ਪਹੁੰਚੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ?
Thank you.
ਸਨ ਮੈਂ ਵੀ ਇਸੇ ਸਕੂਲ ਦੀ ਟੀਚਰ ਹਾਂ ਔਰ ਮੈਨੂੰ ਟਵੰਟੀ ਸੈਵਨ ਈਅਰ ਹੋ ਗਏ ਇਸ ਸਕੂਲ ਦੇ ਵਿੱਚ ਲਗਾਤਾਰ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਸਾਨੂੰ ਵੀ ਪ੍ਰਾਊਡ ਫੀਲ ਹੁੰਦਾ ਆਪਣੇ ਸਕੂਲ 'ਤੇ ਕਿ ਜਦੋਂ ਚੀਮਾ ਸਰ ਆਏ ਤਾਂ ਸਾਨੂੰ ਬੜਾ ਪ੍ਰਾਊਡ ਫੀਲ ਹੋਇਆ ਕਿ ਸਾਰੇ ਸ਼ਹਿਰ ਵਿੱਚ ਸਾਡੇ ਸਕੂਲ ਦਾ ਨਾਮ ਚੱਲਿਆ।
ਠੀਕ ਹੈ। ਤੁਸੀਂ ਵੀ ਟੀਚਰ?
ਹਾਂਜੀ ਸਰ, ਮੈਨੂੰ ਚੌਦਾਂ ਸਾਲ ਹੋ ਗਏ ਸਕੂਲ ਦੇ ਵਿੱਚ ਔਰ ਬੜਾ ਅੱਛਾ ਲੱਗਦਾ ਹਰ ਸਾਲ ਅਸੀਂ ਮਤਲਬ ਭੰਡਾਰੇ ਦੇ ਤੌਰ 'ਤੇ ਇਹ ਦਿਨ ਮਨਾਉਂਦੇ ਹਾਂ ਔਰ ਸਾਰੇ ਬੜੀ ਸ਼ਰਧਾ ਨਾਲ ਬੱਚੇ ਵੀ, ਮੈਨੇਜਿੰਗ ਕਮੇਟੀ, ਸਾਰੇ ਟੀਚਰਸ, ਪ੍ਰਿੰਸੀਪਲ ਸਭ ਬੜੇ ਰਲ ਮਿਲ ਕੇ ਇਹ ਦਿਨ ਮਨਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਸਰ, ਇਸ ਸਕੂਲ 'ਚ ਜਿਹੜੀ ਸਮਾਧ ਬਣੀ ਹੈ, ਉਹ ਸਾਡੇ ਪਰਿਵਾਰ ਨੇ ਬਣਵਾਈ ਸੀਗੀ ਅਤੇ ਮਹਾਰਾਜ ਦੀ ਬਹੁਤ ਕਿਰਪਾ ਹੈਗੀ ਹੈ ਅਤੇ ਬਸ ਮਹਾਰਾਜ ਦੀ ਸੇਵਾ ਲਈ ਆਏ ਹਾਂ।
ਛੱਡ ਦਿਓ। ਹਾਂਜੀ। ਠੀਕ ਹੈ ਜੀ। ਠੀਕ ਹੈ। ਪਤਾ ਲੱਗਿਆ ਤੁਹਾਡੇ ਦਾਦਾ ਜੀ ਨੇ ਬਣਾਈ ਸੀ?
ਹਾਂਜੀ ਹਾਂਜੀ ਉਹਨਾਂ ਨੇ, ਸਾਡੇ ਪਰਿਵਾਰ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਕੀ ਨਾਮ ਸੀ?
ਅਤੇ ਲਾਲਾ ਹੁਕਮ ਚੰਦ ਜੀ ਜੈਨ ਮੇਰੇ ਗ੍ਰੈਂਡਫਾਦਰ ਸੀਗੇ ਅਤੇ ਮੇਰੇ ਫਾਦਰ ਮਿਸਟਰ ਦਰਿੰਦਰਜੀਤ ਜੈਨ ਅਤੇ ਮੇਰਾ ਨਾਮ ਸੰਜੀਵ ਜੈਨ ਹੈ ਅਤੇ ਅਸੀਂ ਆ ਰਹੇ ਹਾਂ ਰੈਗੂਲਰ ਮਹਾਰਾਜ ਦੀ ਸੇਵਾ ਲਈ।
ਹਰ ਸਾਲ ਤੇ ਬਰਸੀ ਮਨਾਈ ਜਾਂਦੀ।
ਹਰ ਸਾਲ ਅਸੀਂ ਆਉਂਦੇ ਹਾਂ, ਹਾਂਜੀ।
ਕੁਮਾਰ ਜੈਨ ਜੈਨ ਮੈਂ ਰਵਿੰਦਰ ਕੁਮਾਰ ਜੈਨ, Arya Jain public high school Nabha ਪ੍ਰਧਾਨ ਬੋਲਦਾ। ਮੈਂ ਸਾਰੇ ਮੈਂਬਰਾਂ ਦਾ ਧਿਆਨ ਅਤੇ ਧੰਨਵਾਦ ਕਰਦਾ। ਸ਼ਾਂਤੀ ਪ੍ਰਕਾਸ਼ ਜਿਹੜੇ ਸਾਡੇ ਚੀਫ ਗੈਸਟ ਹੈ ਜੀ, ਬਹੁਤ ਸੇਵਾ ਕਰ ਰਹੇ ਹਨ ਅਤੇ ਸੰਜੀਵ ਜੀ ਆਏ ਹੋਏ ਨੇ, ਬਹੁਤ ਸੇਵਾ ਕਰ ਰਹੇ ਹੈ ਜੀ। ਰਾਮ ਕ੍ਰਿਸ਼ਨ ਜੀ ਭੱਲਾ ਜੀ ਦਾ ਬਹੁਤ ਕੁਛ ਦੇਣ ਹੈ ਜੀ। ਹਰ ਹਮੇਸ਼ਾ ਕੁਛ ਨਾ ਕੁਛ ਡੋਨੇਸ਼ਨ ਸਾਡੇ ਸਕੂਲ ਨੂੰ ਦਵਾਉਂਦੇ ਰਹਿੰਦੇ ਹੈ ਜੀ। ਡਿੰਪਲ ਵਾਲੀਆ ਜੀ ਆਏ ਹੋਏ, ਚੰਦਰ ਸ਼ੇਖਰ ਜੋਲੀ ਆਏ ਜੀ, ਮੈਡਮ ਲੁਧਿਆਣਾ ਤੇ ਚੇਤਾ ਮੈਡਮ ਵੀ ਬਹੁਤ ਮਿਹਨਤ ਨਾਲ ਕੰਮ ਕਰ ਰਹੇ। ਸਕੂਲ ਬਹੁਤ ਵਧੀਆ ਚੱਲ ਰਿਹਾ, ਤਰੱਕੀ ਕਰ ਰਿਹਾ ਸਕੂਲ ਸਾਡਾ। ਧੰਨਵਾਦ।
ਜੀ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਸਕੂਲ ਚ ਆਏ ਹੋ?
ਇਹ ਆਰ ਐਸ ਜੈਨ ਸਕੂਲ ਵਿੱਚ ਅੱਜ ਜੋ ਮਹਾਰਾਜ ਦੀ
ਮੈਂਬਰਾਂ ਦਾ ਧਿਆਨ ਤੇ ਧੰਨਵਾਦ ਕਰਦਾ। ਸ਼ਾਂਤੀ ਪ੍ਰਕਾਸ਼ ਜਿਹੜੇ ਸਾਡੇ ਚੀਫ ਗੈਸਟ ਹੈ ਜੀ, ਬਹੁਤ ਸੇਵਾ ਕਰ ਰਹੇ ਹਨ ਅਤੇ ਸੰਜੀਵ ਜੀ ਆਏ ਹੋਏ ਨੇ, ਬਹੁਤ ਸੇਵਾ ਕਰ ਰਹੇ ਹੈ ਜੀ। ਰਾਮ ਕ੍ਰਿਸ਼ਨ ਜੀ ਭੱਲਾ ਜੀ ਦਾ ਬਹੁਤ ਕੁਛ ਦੇਣ ਹੈ ਜੀ। ਹਰ ਹਮੇਸ਼ਾ ਕੁਛ ਨਾ ਕੁਛ ਡੋਨੇਸ਼ਨ ਸਾਡੇ ਸਕੂਲ ਨੂੰ ਦਵਾਉਂਦੇ ਰਹਿੰਦੇ ਹੈ ਜੀ। ਡਿੰਪਲ ਵਾਲੀਆ ਜੀ ਆਏ ਹੋਏ, ਚੰਦਰ ਸ਼ੇਖਰ ਜੋਲੀ ਆਏ ਜੀ, ਮੈਡਮ ਲੁਧਿਆਣਾ ਤੇ ਚੇਤਾ ਮੈਡਮ ਵੀ ਬਹੁਤ ਮਿਹਨਤ ਨਾਲ ਕੰਮ ਕਰ ਰਹੇ। ਸਕੂਲ ਬਹੁਤ ਵਧੀਆ ਚੱਲ ਰਿਹਾ, ਤਰੱਕੀ ਕਰ ਰਿਹਾ ਸਕੂਲ ਸਾਡਾ। ਧੰਨਵਾਦ।
ਜੀ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਸਕੂਲ ਚ ਆਏ ਹੋ?
ਇਹ ਆਰ ਐਸ ਜੈਨ ਸਕੂਲ ਵਿੱਚ ਅੱਜ ਜੋ ਮਹਾਰਾਜ ਦੀ ਬਰਸੀ ਮਨਾਈ ਜਾ ਰਹੀ ਹੈ, ਹਰ ਸਾਲ ਇੱਥੇ ਇਹ ਪ੍ਰੋਗਰਾਮ ਹੁੰਦਾ ਹੈ। ਔਰ ਇਹ ਜੋ ਜੈਨ ਸਮਾਜ ਹੈ, ਜਿਨ੍ਹਾਂ ਵਿੱਚ ਫਾਊਂਡਰ ਸ਼੍ਰੀ ਦਰਸ਼ਨ ਲਾਲ ਜੈਨ ਜੀ ਔਰ ਅੱਜ ਸ਼ਾਂਤੀ ਪ੍ਰਕਾਸ਼ ਜੈਨ ਜੀ ਨੇ ਝੰਡੇ ਦੀ ਰਸਮ ਕੀਤੀ ਹੈ। ਅਰਿਹੰਤ ਜੈਨ ਸਾਹਿਬ ਬੈਠੇ ਨੇ, ਸੰਜੀਵ ਜੈਨ ਜੀ ਲੁਧਿਆਣੇ ਤੋਂ ਆਏ ਨੇ। ਔਰ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਬੜਾ ਸਕੂਲ ਨੇ ਬੜਾ ਨਾਮ ਖੱਟਿਆ ਹੈ ਬੜਾ। ਹੁਣ ਰਵਿੰਦਰ ਜੈਨ ਜੀ ਇਸ ਦੇ ਪ੍ਰਧਾਨ ਨੇ ਔਰ ਜੌਲੀ ਸਾਹਿਬ ਮੈਨੇਜਰ ਨੇ। ਔਰ ਇਸ ਖੁਸ਼ੀ ਹੁੰਦੀ ਹੈ ਕਿ ਬੱਚਿਆਂ ਦਾ ਭਵਿੱਖ ਬਣਦਾ ਹੈ। ਈਵਨ ਕਿ ਜਿਵੇਂ ਜ਼ਿਕਰ ਕੀਤਾ ਸੀ, ਮਿਨਿਸਟਰ ਸਾਹਿਬ ਸਾਡੇ ਹਰਪਾਲ ਚੀਮਾ ਜੀ ਵੀ ਇੱਥੇ ਪੜ੍ਹ ਕੇ ਗਏ ਨੇ। ਔਰ ਇਸ ਚੀਜ਼ ਦੀ ਖੁਸ਼ੀ ਇਹੀ ਦੇ ਚਾਹੁੰਦੇ ਕਿ ਦਿਨ ਦੁੱਗਣੀ ਰਾਤ ਚੌਗੁਣੀ ਇਹ ਸਕੂਲ ਤਰੱਕੀ ਕਰੇ। ਅੱਜ ਉਹਨਾਂ ਦਾ ਆਸ਼ੀਰਵਾਦ ਮਹਾਰਾਜ ਸਾਹਿਬ ਦਾ ਸਾਨੂੰ ਮਿਲਦਾ ਰਹੇ। ਬਹੁਤ ਬਹੁਤ ਧੰਨਵਾਦ।
ਸਰ, ਨਮਸਕਾਰ ਜੀ।
ਹਾਂ, ਨਮਸਕਾਰ ਜੀ।
ਸਰ, ਜਿਹੜਾ ਜੈ- ਜੈਨ ਅਹ ਸਕੂਲ 'ਚ ਪ੍ਰੋਗਰਾਮ ਹੋਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਜੈਨ ਸਕੂਲ ਦਾ ਜਿਹੜਾ ਹੈ, ਇਹ ਹਰ ਸਾਲ ਇਹ ਪ੍ਰੋਗਰਾਮ ਕਰਿਆ ਜਾਂਦਾ ਹੈ, ਵੱਡਾ ਭੰਡਾਰਾ ਲਗਾਇਆ ਜਾਂਦਾ ਹੈ ਅਤੇ।
ਹਾਂਜੀ, ਕੀ ਨਾਮ ਹੈ ਜੀ?
महाराज राम स्वरूप जी महाराज जब से नाभे में पधारे हैं, इन्होंने अपने धर्म प्रचार से, अपनी योग्यता से बहुत लोगों को जैन मत में शामिल किया। आज हम उनकी सताहठवीं पुण्यतिथि मना रहे हैं और वो उन्होंने इतना धर्म प्रचार, उनको ना अमर मुनि उनके शिष्यों ने भी और यहाँ बहुत बहुत प्रचार किया, उसकी वजह से ये हुआ। महाराज साहब की बहुत श्रद्धा थी। नाभे में जब कोई धार्मिक स्कूल नहीं था, ये पहला स्कूल था। महाराज जी की कृपा से ये बनाया, इसका निर्माण हुआ और इसकी रूपरेखा उन्होंने खुद बनाई। उनको हर वक्त यही ख्याल रहता था कि ये धर्म प्रचार, ये स्कूल अच्छी तरह चलता रहे और चलता रहे। इसकी पहले वो, वो इसके लिए ज़मीन भी हमारे बुज़ुर्गों ने यहाँ से दान करवाई स्कूल के लिए। नाभा सेठ ने पहले आधी ज़मीन दी थी, उसके बाद सारी ज़मीन दी। महाराज के प्रचार प्रसार से ये नगर नगर में बहुत सारे लोग जैन मत के अनुयायी बने और अब भी ये जो साहब इसकी सेवा कर रहा है, बहुत अच्छी तरह सेवा हो रही है, स्कूल अच्छा चल रहा है।